ਆਜੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜੱਗੇ ਦਾ ਪਹੁੰਚੋ ਜੀ ਪਿੰਡ ਡੇਰੀ ਵਾਲਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਮਾੜਾ ਕੈਮਰਾ ਕੋ ਵੇਖੋ ਜੀ, ਅੱਜ ਵੀ ਇਹਨਾਂ ਕੋਲ ਚਾਰ ਪੰਜ ਲੱਖ ਪਸ਼ੂ ਸੇਲ ਆ ਤੇ ਬਾਕੀ ਬਾਈ ਜੀ ਨੇ ਗੱਲਬਾਤ ਕਰੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ?
ਬਹੁਤ ਵਧੀਆ ਭਾਈ, ਤੁਸੀਂ ਸੁਣਾਓ?
ਚਲੋ ਚਲੋ ਵਧੀਆ,
ਸਭ Sandeep dairy farm channel ਨੂੰ ਵੇਖਣ ਵਾਲੇ ਭੈਣ ਭਰਾ, ਸਤਿ ਸ਼੍ਰੀ ਅਕਾਲ ਜੀ, ਹੱਥ ਜੋੜ ਕੇ।
ਸਤਿ ਸ਼੍ਰੀ ਅਕਾਲ।
ਹਾਂਜੀ, ਬਹੁਤ ਪਿਆਰ ਦਿੰਦੇ ਭੈਣ ਭਰਾ।
ਹੋਰ ਸੁਣਾਓ ਜੀ, ਵਧੀਆ ਚੱਲਦਾ ਕੰਮ?
ਆ ਠੀਕ ਠਾਕ ਜੀ ਮਹਾਰਾਜ, ਕਿਰਪਾ ਮਹਾਰਾਜ। ਹਾਂਜੀ, ਚੱਲੀ ਜਾਂਦਾ ਜੀ। ਉਹਦਾ ਵੀਡੀਓ ਥੋੜਾ ਲੇਟ ਹੋ ਗਿਆ ਆਪਾਂ, ਚਲੋ ਤੇ ਉਹਦਾ ਮਾਲ ਹੀ ਤਾਂ ਵਿਕ ਵਿਕ ਜਾਂਦਾ।
ਚਲੋ ਚਲੋ ਕੋਈ ਗੱਲ, ਚਲੋ ਕੋਈ ਨਹੀਂ, ਐਂ ਹੀ ਹੁੰਦਾ ਜੀ। ਆ ਉਹਨਾਂ ਨੇ ਕੋਈ ਗੱਲ ਨਹੀਂ, ਕੋਈ ਨਹੀਂ, ਫਿਰ ਕਿਹੜੀ ਗੱਲ।
ਕਿਰਪਾ ਮਹਾਰਾਜ ਗੁਰੂ ਤੇਗ ਬਹਾਦਰ ਦੀ, ਕੋਈ ਆ ਗਿਆ ਕੋਈ ਚੱਲ ਗਿਆ, ਹਾਂਜੀ ਚੱਲੀ ਜਾਂਦਾ।
ਬਸ ਜੀ ਬਸ, ਬਸ ਜੀ ਬਸ ਬਸ ਐਂ ਹੀ ਹੁੰਦਾ ਜੀ।
ਹਾਂਜੀ, ਇਹ ਆ ਕਿ ਚਲੋ ਰੱਬ ਦੀ ਕਿਰਪਾ।
ਹੋਰ ਵਧੀਆ ਜੀ?
ਹਾਂਜੀ
ਸਤਿ ਸ਼੍ਰੀ ਅਕਾਲ।
ਠੀਕ ਠਾਕ ਜੀ।
ਹਾਂਜੀ, ਇਹ ਆ ਗਈ ਕਿਰਪਾ ਮਹਾਰਾਜ ਦੀ।
ਚਲੋ ਸਤਿ ਸ਼੍ਰੀ ਅਕਾਲ ਜੀ।
ਹੁਣ ਇੱਕ ਬੂਰੀ ਲਿਆਂਦਾ ਸੀ ਨਗੀਨਾ ਕੱਢ ਕੇ, ਮੈਂ ਚਲੋ ਭੈਣ ਭਰਾਵਾਂ ਨੂੰ ਮੰਗ
ਲੰਬੜਦਾਰ ਸਾਹਿਬ ਲੇਟ ਹੋਏ ਫਿਰਦੇ ਆ। ਹੈਂ?
ਚੇਅਰਮੈਨ ਸਾਹਿਬ ਆ ਹੁਣੇ ਗਏ ਘਰ ਨੂੰ।
ਉਹੀ ਗੱਲ, ਮੈਂ ਲੰਬੜਦਾਰ ਸਾਹਿਬ ਲੇਟ ਹੋਏ ਫਿਰਦੇ ਆ।
ਹਾਂਜੀ
ਬਾਈ ਸਤਿ ਸ਼੍ਰੀ ਅਕਾਲ।
ਕਿਹੜੀ ਗੱਲ, ਸਤਿ ਸ੍ਰੀ ਅਕਾਲ।
ਲੇਟ ਹੋਏ ਫਿਰਦੇ, ਮੈਂ ਕਿਹਾ ਆਲੂ ਨਹੀਂ ਗੱਲ।
ਹੋਰ ਸੁਣਾਓ ਕਿੱਦਾਂ, ਠੀਕ ਠਾਕ?
ਹੋਰ ਤਾਂ ਠੀਕ ਠਾਕ?
ਵਧੀਆ।
ਹਾਂਜੀ ਹਾਂਜੀ, ਹੋਰ ਸੁਣਾਓ?
ਹੋਰ ਪਰਿਵਾਰ?
ਹਾਂ ਵਧੀਆ ਮੇਰਾ।
ਕਿਰਪਾ ਮਹਾਰਾਜ।
ਚਲੋ ਕਿੰਨੀਆਂ ਆ ਜਾਓ ਜੀ ਫਿਰ?
ਹਾਂਜੀ ਹਾਂਜੀ, ਸੁਖਣਾ ਅੱਜ ਪੰਜ ਛੇ ਨਗ ਹੈਗੇ ਆ ਜੀ।
ਆ ਜਾਓ ਫਿਰ, ਕਰੋ ਸ਼ੁਰੂ।
ਹਾਂਜੀ, ਇੱਕ ਬੂਰੀ ਆ ਗਈ ਜੀ, ਵੇਖ ਲਓ ਤਿਲਾਂ ਵਾਲੀ।
ਨਾ ਠੀਕ ਹੈ। ਹਾਂ ਤਿਲ ਵਾਲੀ ਬੋਰੀ।
ਹਾਂਜੀ ਹਾਂ, ਪੂਰੀ ਰੀਝ ਨਾਲ। ਤੇ ਦੁੱਧ ਬਈ ਚੌਦਾਂ ਲੀਟਰ ਤਿਆਰ ਹੈਗਾ।
ਕਿੰਨੇ ਦੁੱਧ ਹੈ ਜੀ ਹੁਣ ਇਸ ਟਾਈਮ ਹੈਗਾ?
ਹਾਂਜੀ ਹੈਗਾ ਤਿਆਰ ਜੀ ਬਿਲਕੁਲ। ਵੇਖੋ ਮੈਂ ਤਾਂ ਇਹ ਸਾਰੀ ਬਿਲਕੁਲ ਬਰੀਕ ਮੈਂ ਜੀ ਨਸਲ ਚ।
ਮਾੜਾ ਦਿਖਾਓ ਨੇੜੇ ਹੋ ਕੇ। ਕੱਟਾ ਕੱਟਾ ਮਗਰ?
ਅੰਨੇ ਕੱਟੀ ਜੀ ਮਗਰ ਜੀ ਕੱਟੀ।
ਅੱਛਾ ਕੱਟੀ ਮਗਰ ਆ। ਆ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਨਾਲਾਂ ਨੂੰ ਨਾ ਸੰਦੀਪ ਭਾਜੀ ਬੜੀਆਂ ਚੰਗੀਆਂ। ਬੱਚਾ ਵਿਖਾ ਬੱਚਾ ਵਿਖਾ ਦਿਓ। ਹਾਂਜੀ ਅੱਜ ਪੰਦਰਾਂ ਦਿਨ ਹੋ ਗਏ ਭਾਜੀ ਸੂਈ ਨੂੰ।
ਟਾਈਮ ਕਿੰਨਾ ਹੋ ਗਿਆ ਸੂਈ ਨੂੰ? ਪੰਦਰਾਂ ਦਿਨ ਹੋ ਗਏ।
ਹਾਂਜੀ, ਆਹ ਨਾਲਾਂ ਨੂੰ ਨਾ ਸੰਦੀਪ ਭਾਜੀ ਵੇਖੋ ਕਿੱਦਾਂ ਮੈਂ ਜੀ।
ਲਓ ਨਹੀਂ ਠੀਕ ਆ।
ਇੱਧਰ ਬੰਨੇ ਮਾਰ ਦੋ ਕੈਮਰਾ ਵੱਡੇ ਭਾਈ, ਪਿਛਲੇ ਬੰਨੇ ਇੱਧਰ ਬੰਨੇ ਮਾਰ ਦੋ, ਬਹੁਤ ਜ਼ਿਆਦਾ ਚੋਣ ਚੰਗੀ।
ਇੱਕ ਮਿੰਟ, ਹਾਂ ਫੋਟੋ ਖਿੱਚ। ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ, ਸਭ ਕੁਝ ਆ ਜਾ ਦਿਖਾ ਮੜ ਦਿਖਾ।
ਹਾਂ ਹਾਂ, ਇਹ ਆ ਮਹਾਰਾਜ ਕਿਰਪਾ ਨਾਲ ਨਾ ਆਹ ਨਾਲਾਂ ਨੂੰ ਨਾ ਵੱਡੇ ਭਾਜੀ ਵੇਖੋ ਕਿੱਦਾਂ ਇਹ ਆ ਕਿ ਬਹੁਤ ਜ਼ਿਆਦਾ ਚਵਾਈ ਮੈਂ ਦੀ, ਕੋਈ ਭੂਰ ਛੱਟਾ ਨਹੀਂ।
ਹਾਂ ਚਲੋ ਖੋਲੋ ਤੋਰੋ।
ਆਹ ਲਓ ਜੀ ਤੋਰ ਦਿੰਦੇ ਇੱਕ ਨੰਬਰ ਜੀ, ਇੱਕ ਨੰਬਰ ਜੀ ਕੋਈ।
ਚੋ ਆਪਸ ਵਿੱਚ ਬਿਲਕੁਲ ਵਧੀਆ ਆ ਬੱਚਾ ਜੀ।
ਹਾਂਜੀ ਆਹ ਕੱਟੀ ਹੈ ਜੀ, ਮਾਰ ਦੋ ਕੈਮਰਾ ਕੱਟੀ ਤੇ।
ਠੀਕ ਆ, ਕੈਮਰਾ ਘੁਮਾ ਦਿਓ ਮਾੜਾ ਜਿਹਾ।
ਅੱਜ ਪੰਦਰਾਂ ਦਿਨਾਂ ਦਾ ਬੱਚਾ ਹੈਗਾ ਜੀ।
ਆ ਚਲੋ ਪੰਦਰਾਂ ਲਾ ਲਓ, ਵੀਹ ਲਾ ਲਓ।
ਹਾਂਜੀ ਹਾਂਜੀ, ਜਿਹੜੀ ਗੱਲ ਭੈਣ ਭਰਾ ਸਿਆਣੇ ਆ, ਸੂਆ ਕੋਈ ਦੂਜੇ ਲਾ ਲੇ ਤੀਜੇ ਲਾ ਲੇ।
ਹਾਂ ਤੋਰੋ। ਹਾਂਜੀ ਆ ਬਸ ਜੀ ਬਸ। ਲਓ ਜੀ ਕਰਾਓ ਚੈੱਕ।
ਹਾਂਜੀ ਅਗਲੇ ਦੀ। ਹਾਂ
ਬੂਰੀ ਕਾਲੇ ਪਣ ਵਿੱਚ ਹੈ ਨਾ ਜੀ।
ਹਾਂ, ਬਿਲਕੁਲ ਪੱਕਾ ਰੰਗ ਬੁਰਾ ਜੀ।
ਚੁਆਪ ਸਮਾ ਬਿਲਕੁਲ ਵਧੀਆ।
ਹਾਂਜੀ ਲਾ ਲਾ ਲਓ, ਕੋਈ ਨੀ ਲਾ ਲਓ।
ਠੀਕ ਆ, ਨਹੀਂ ਠੀਕ ਆ, ਲਾ ਲਓ ਲਾ ਲਓ ਲਾ ਲਓ।
ਜਿਆਦੀ ਖਰੀ ਭਾਜੀ, ਮੈਂ ਵੱਡੀ ਆ,
ਹਾਂਜੀ ਬਸ ਬਸ ਬਸ।
ਮੈਂ ਜਿਆਦੀ ਵੱਡੀ ਭਾਜੀ, ਕੱਦ ਵਜਨ ਬੜਾ ਮੈਂ ਦਾ
ਆ ਜਾਓ ਆ ਜਾਓ ਆ ਜਾਓ, ਘੁਮਾ ਲਿਆ ਜੀ, ਆ ਜਾਓ ਘੁਮਾ ਲਿਆ, ਆ ਜਾਓ।
ਉਹਦਾ, ਮੈਂ ਜਿਆਦੀ ਖਰੀ ਭਾਜੀ, ਵੱਡੀ ਫੁੱਲ ਵੱਡੀ ਭਾਜੀ। ਇਹ ਵੇਖ ਲਓ ਮੇਰੀ ਹਾਈਟ ਕਿੰਨੀ ਆ ਤੇ ਇਹਦੀ ਹਾਈਟ ਮੋਢੇ ਤੇ ਮੈਂ ਆਉਂਦੀ ਮੇਰੇ ਤੇ, ਥੋੜਾ ਬੱਚੇ ਦਾ ਮੈਂ ਕਰਦੀ ਆ।
ਹਾਂ ਹਾਂ ਨਹੀਂ ਨਹੀਂ ਵੱਡੀ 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 ਮੈਂ ਵਾਂ, ਵੱਡੀ ਆ ਮੱਝ ਜੀ ਪੂਰੀ ਬਿਲਕੁਲ।
ਆ ਲੈ ਪੁੱਤ,
ਚਲੋ
ਉਹਦਾ ਮੈਂ ਹੈ ਦੁੱਧ ਵਾਲੀ ਭਾਜੀ, ਜਿਹੜਾ ਭੈਣ ਭਰਾ ਲੈ ਜਾਊਗਾ ਨਾ ਯਾਦ ਹੀ ਕਰੂਗਾ, ਯਾਦ ਹੀ ਕਰੂਗਾ।
ਨਹੀਂ ਚੰਗੇ ਵੱਡੀ ਮੈਂ ਵਾਂ। ਪਿੱਠ ਪੁੱਠ, ਹਾਂ ਪਿੱਠ ਪਿੱਠ ਬੜਾ ਬਹੁਤ ਮੈਂ ਮੈਂ।
ਤਿਲਾ ਤਿਲਾਂ ਵਾਲੀ ਸਾਰੀ ਸਾਰੀ ਤਿਲਾਂ ਆ ਗਈਆਂ ਜੀ, ਤੇਲ ਸਾਰੇ ਮੈਂ ਲੈ ਕੇ ਦੇਣਾ ਬੂਰੀ ਤਿਲਾਂ ਵਾਲੀ।
ਬੋਲੋ ਜੀ ਫਿਰ, ਬੋਲੋ ਬੋਲੋ।
ਹਾਂਜੀ ਮੁੱਲ ਤੇ ਭਾਈ ਚਲੋ ਇਹੋ ਜਿਹੀ ਮੈਂ ਪੱਕੇ ਅੱਡੇ ਦੇ ਇੱਕ ਸਰ ਦੀ ਵੇਚ ਦਿੰਦੇ ਆ, ਚਲੋ ਆਪਾਂ ਨੂੰ ਇਹ ਆ ਕਿ ਵਿਕਿਆ ਕਰ ਆ, ਇੱਕ ਪੰਤਾਲੀ ਦੀ ਦੇ ਦਈਏ।
ਹਾਂਜੀ ਚਲੋ
ਹਾਂਜੀ ਗਾੜੀ ਫਾਦਰ ਸਾਹਿਬ ਹੁਣਾਂ ਨੂੰ ਪੁੱਛ ਲਓ ਜੇ ਕੋਈ ਕਰਨਾ ਮਾਨ ਤੇ।
ਜਾਇਜ਼ ਹੀ ਕਰੀਏ ਫਿਰ ਜਿਹੜਾ।
ਜੈ ਜੀ, ਹਾਂ ਜੈ ਜੀ।
ਹਾਂਜੀ
ਹਾਂਜੀ, ਇੱਕ ਪੈਂਤੀ ਦੀ ਦੇ ਦਾਂਗੇ।
ਇੱਕ ਲੱਖ ਪੈਂਤੀ ਹਜ਼ਾਰ ਦੇ। ਚਲੋ ਜਾਨ ਬਸ ਠੀਕ ਆ, ਬਸ ਠੀਕ ਆ, ਚਲੋ
ਚਲੋ ਜੇ ਸਰਦਾਰ ਜੀ ਕਹਿਤਾ ਉਹਨਾਂ ਨੇ, ਆਪਾਂ ਹਾਂ ਨਾ ਹੀ ਕੀਤਾ ਜੋ, ਠੀਕ ਗੱਲ।
ਕੋਈ
ਹਾਂਜੀ ਇਹ ਛੋੜ ਹੀ ਛੋੜ ਹੀ
ਜਾਨ ਨਹੀਂ
ਕਮੀ ਨਹੀਂ ਕੀਤਾ,
ਪੰਜ ਸੌ ਹੋਣੀ ਆ।
ਠੀਕ ਠੀਕ ਆ।
ਠੀਕ ਹੈ ਸੰਦੀਪ ਭਾਈ, ਮੈਂ ਵੀ ਵੱਡੀ ਆ, ਵੇਖ ਲਓ ਆਹ ਮੋਢੇ ਕਿੱਥੇ ਆਉਂਦੀ ਮੈਂ ਮੇਰੇ, ਮੈਂ ਕੱਦ ਕੱਦ ਕੁੱਦ ਬੜਾ ਮੈਂ ਦਾ, ਛੋਟੀ ਨਹੀਂ ਮੈਂ।
ਹਾਂ ਬਿਲਕੁਲ। ਹਾਂ ਨਹੀਂ ਵੱਡੀ ਵੱਡੀ ਵੱਡੀ
ਕਮੀ ਨਹੀਂ ਹੈਗੀ।
ਹਾਂ ਚੋਣ ਵੀ ਇੱਕ ਨੰਬਰ, ਭਾਵੇਂ ਭੈਣ ਭਰਾ ਆ ਕੇ ਚਵਾਈ ਕਰੇ ਆਪਣੀ ਤਸੱਲੀ ਕਰੇ, ਕੋਈ ਗੱਲ ਨਹੀਂ, ਕਾਹਲੀ ਨਹੀਂ ਆਪਾਂ ਨੂੰ ਕੋਈ।
ਬਸ ਠੀਕ ਹੈ, ਬਸ ਬਸ ਬਸ। ਤੇ ਆਹ ਜੀ ਫਿਰ।
ਹਾਂਜੀ ਇਹ ਮੈਂ ਵੱਡੀ ਆ ਗਈ ਫੁੱਲ ਜੀ।
ਅੱਛਾ ਵੱਡੀ
ਹਾਂ ਕੱਦ ਬਹੁਤ ਵੱਡਾ ਜੀ।
ਠੀਕ ਆ।
ਹਾਂਜੀ ਇਹ ਆ ਗਿਆ ਉਹ ਬੱਚਾ ਜੀ, ਹਾਂ, ਮਹੀਨੇ ਕੁ ਦਾ ਸੂਆ ਹੈਗਾ ਜੀ ਇਹਦਾ।
ਅੱਛਾ, ਆਹ ਕੱਟਾ ਆ ਗਿਆ ਨਾ, ਤੇ ਇਹ ਵੀ ਖੋਲੋ ਫਿਰ।
ਹਾਂਜੀ, ਲਓ ਜੀ, ਖੋਲ ਦਿੰਦੇ ਜੀ। ਇਹ ਮੈਂ ਹਾਈਟ ਹੂਟ ਵਾਲੀ ਚੰਗੀ ਵੱਡੀ ਆ ਜੀ।
ਲਓ ਹਾਂਜੀ,
ਹਾਂ, ਕੱਦ ਕੁੱਦ ਵੱਡਾ ਸੰਦੀਪ ਭਾਜੀ।
ਹੂੰ ਹੂੰ
ਹਾਂਜੀ, ਇਹ ਆ ਕਿ ਮੈਂ ਤਾਂ ਚਲੋ ਇਹ ਵੀ ਕੱਦ ਬੜਾ ਜੀ।
ਇਹ ਵੀ ਕਰੋ ਚੈੱਕ ਜੀ, ਵੱਡੀ ਝੋਟੀ ਹੈ ਪੂਰੀ
ਇਹ ਮਈਆਂ ਭਾਜੀ ਮੰਡੀੋਂ ਆਈਆਂ ਤਾਂ, ਮੰਡੀੋਂ ਆਈਆਂ ਮਈਆਂ ਦੋਵੇਂ।
ਹੈ। ਅੱਛਾ, ਮੰਡੀੋਂ ਆਈਆਂ, ਠੀਕ ਠੀਕ ਆ, ਠੀਕ ਆ।
ਹਾਂ, ਦੋਵੇਂ ਆਈਆਂ ਮੰਡੀੋਂ। ਹਾਂਜੀ,
ਚੰਗੇ ਲੇਵੇ ਆ, ਥਣ ਲੇਵੇ, ਵੱਡੀ ਪੂਰੀ ਝੋਟੀ ਹੈ ਨਾ, ਚੰਗੀ ਝੋਟੀ ਵੱਡੀ ਹੈ ਨਾ ਭਾਜੀ।
ਵਜਨ ਬੜਾ ਭਾਜੀ, ਮੈਂ ਕੱਦ ਬੜਾ ਭਾਜੀ ਵੇਖੋ।
ਹੂੰ
ਜਿਹੜਾ ਮਗਰਲਾ ਥਣ ਇੱਧਰਲੇ ਚ ਧਾਰਾ ਘੱਟ,
ਇਹ ਆ ਗਈ ਮੋਢੇ ਤੇ ਮੈਂ ਆਉਂਦੀ ਮੇਰੇ।
ਅੱਛਾ, ਉਹਦੇ ਘੱਟ ਆ ਥਾਣਾ, ਠੀਕ ਆ।
ਅੱਧਾ ਥਣ ਹੈਗਾ।
ਨਹੀਂ ਠੀਕ ਆ, ਠੀਕ ਆ।
ਇਹ ਆ ਗਈ ਵਜਨ ਬੜਾ ਮੈਂ ਦਾ, ਕੱਦ ਬੜਾ, ਫੁੱਲ ਵੱਡੀ ਆ।
ਨਾ ਨਹੀਂ, ਬਿਲਕੁਲ ਸਹੀ ਗੱਲ ਆ, ਸੱਚਾਈ ਤਾਂ ਸੱਚਾਈ ਹੈ ਜੀ। ਨਾ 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 ਨਹੀਂ ਨਹੀਂ ਉਹਦਾ ਫਾਇਦਾ ਕੋਈ ਨਹੀਂ, ਬਿਲਕੁਲ ਬਿਲਕੁਲ।
ਕਰਕੇ ਮੁੜ ਕੇ ਛੱਡੇ, ਮੁੜ ਕੇ ਜਾਂ ਝਗੜਾ ਕਰੀ
ਜਿਹੜਾ ਮਗਰ ਹਿਲਦਾ ਨਾ,
ਤੇ ਇਹ ਆ ਗਈ ਵਜਨ ਬੜਾ
ਮਗਰਲਾ ਹੈ।
ਹਾਂ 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 ਠੀਕ ਆ।
ਮੈਂ ਦਾ ਜੀ। ਇਹ ਆ ਕਿ ਮੇਰੇ ਕੋਲੇ ਦੀ ਜਾਨ ਆ।
ਆ ਨੇੜੇ ਕੋ ਵਿਖਾ ਦਿਓ, ਉਹ ਮਗਰਲਾ ਥਾਣਾ ਘੱਟ ਆ।
ਇਹ ਆ ਕਿ ਮੈਂ ਦੂਰ ਹੀ ਜਾਊਗੀ।
ਮਗਰਲੇ ਥਣ ਚ ਤਾਂ ਅੱਧਾ ਅੱਧਾ ਥਣ ਹੈਗਾ।
ਹਾਂ, ਅੱਧਾ ਥਾਣਾ,
ਆ ਥਣ ਅੱਧਾ ਜੀ ਮਗਰਲਾ ਬਹਿਣ ਬਾਈ ਦਾ।
ਭਾਈ ਆ ਆ ਮਗਰਲਾ।
ਹਾਂ
ਹਾਂ, ਮਗਰਲਾ ਗਲਤ ਗੱਲ ਨਹੀਂ ਕਰਨੀ, ਬੇਸ਼ੱਕ ਭੈਣ ਭਰਾ ਆਪਣੀ ਚਵਾਈ ਕਰੇ ਆ ਕੇ ਧਾਰਾਂ।
ਠੀਕ ਆ।
ਚਲੋ ਮਗਰਲੇ ਥਣ ਚ ਘੱਟ ਆ।
ਹਾਂਜੀ, ਬੋਲੋ ਫਿਰ,
ਹਾਂਜੀ, ਜਿਹੜੀ ਗੱਲ ਹੈਗੀ ਹੈਗੀ ਆ ਜੀ
ਬੋਲੋ ਮੁੱਲ
ਹਾਂਜੀ,
ਭਾਈ। ਉਦਾਂ ਚਲੋ ਪੁੱਛ ਲਓ ਫਾਦਰ ਸਾਹਿਬ ਉਹਨਾਂ ਨੂੰ ਜੋ ਇਹਨਾਂ ਨੂੰ ਸਹੀ ਲੱਗਦਾ। ਇਹ ਆ ਗਈ ਕੋਈ ਗੱਲ ਨਹੀਂ, ਆਪਾਂ
ਜੈ ਜੀ ਬਿਲਕੁਲ ਦੀ
ਦੱਸ ਦਿਓ।
ਆਹ ਵੇਚ ਦੇਣਾ ਮਾਲ, ਜਿਹੜੀ ਗੱਲ ਆ।
ਇੱਕ ਸਤਾਰਾਂ ਦੀ ਦੇ ਦਾਂਗੇ ਮਾਰੋ।
ਇੱਕ ਲੱਖ ਸਤਾਰਾਂ ਹਜ਼ਾਰ ਦੀ।
ਹਾਂਜੀ,
ਚਲੋ ਯਾਰ ਪੰਦਰਾਂ ਹੀ ਯਾਰ ਦੋ,
ਚਲੋ
ਚਲੋ ਜੇ ਭਰਾ ਨੇ ਕਹਿੰਦਾ ਪੰਦਰਾਂ
ਕੋਈ
ਚਲੋ ਆ
ਹਾਂਜੀ, ਬਸ ਬਸ।
ਧਾਰਾਂ ਵੀਹ ਪੱਚੀ ਘੱਟ ਵਾ, ਕੋਈ ਗੱਲ ਨਹੀਂ। ਉਦਾਂ ਚਲੋ ਮਈ ਆਪਾਂ ਮਹਿੰਗੀ ਲਈ।
ਹਾਂ ਠੀਕ ਆ।
ਮੈਂ ਭਾਈ ਇਹਦਾ ਕੈਮਰਾ ਨਾਲ ਮਾਰ ਕੇ ਵਿਖਾ ਦੋ ਉਹਦਾ ਵੱਡੇ ਭਾਈ, ਮੈਂ ਵੀ ਦੋ ਲੱਖ ਰੁਪਏ ਦੀ ਆ।
ਨਹੀਂ, ਮੈਂ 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 ਵੱਡੀ ਆ ਹਾਂ ਦਾ, ਹਾਂ ਬਿਲਕੁਲ ਵੱਡੀ ਵੱਡੀ ਮੈਂ ਬਿਲਕੁਲ।
ਮੈਂ ਵੱਡੀ ਸਿਰਫ ਥਣ ਦਾ ਕਰਕੇ ਥੋੜਾ ਜਿਹਾ ਆਪਾਂ ਮੁੱਲ ਪਾਇਆ, ਮੈਂ ਦੋ ਲੱਖ ਦੀ ਆ। ਹਾਂਜੀ, ਆਹ ਥਣ ਘੱਟ ਕਰਕੇ ਉਹਦਾ ਮੈਂ ਦੋ ਲੱਖ ਰੁਪਏ ਦੀ ਜਿੰਨੀ ਮੈਂ ਵੱਡੀ ਆ।
ਚਲੋ ਠੀਕ। ਤੇ ਇਹ ਵੀ ਤਾਜ਼ੀ ਸੂਈ,
ਹਾਂਜੀ, ਇਹ
ਹਾਂਜੀ,
ਇਹਨੂੰ ਕਿੰਨੇ ਟਾਈਮ ਹੋਇਆ ਸੂਈ ਨੂੰ?
ਇਹ ਕੱਲ ਸੂਈ ਆ ਜੀ। ਆਵੇ, ਹਾਂਜੀ, ਆਹ ਵੇਖੋ ਕੱਟੀ ਮਗਰ ਜੀ।
ਅੱਛਾ, ਕੱਲ ਸੂਈ ਆ। ਅੱਛਾ, ਕੱਟੀ ਆ,
ਹਾਂ, ਕੱਟੀ ਕੱਟੀ ਮਗਰ।
ਉਹਦੀ ਮਗਰ ਆ ਜੀ, ਇਹ ਕੋਲ ਨੌ ਦਸ ਕਿਲੋ ਦੇ ਬੋਲੀ ਲੱਗੇ
ਠੀਕ ਆ।
ਹਾਂ, ਸਟਾਰਟਿੰਗ ਹੀ ਹੈ ਜੀ।
ਐਸ ਨੌ ਦਸ ਕਿਲੋ ਬੋਲਾ ਹੀ ਹੈ ਨਾ।
ਹਾਂਜੀ, ਹਾਂ, ਸਟਾਰਟ ਸਟਾਰਟ ਹੀ ਜੀ।
ਚੋਣ
ਭਾਵੇਂ ਹਾਂ, ਚੋਣ ਇੱਕ ਨੰਬਰ ਜੀ, ਕੋਈ ਭੂਰ ਛੱਟਾ ਸੰਦੀਪ ਭਾਈ।
ਇਹ ਵੀ ਇਹ ਵੀ ਖੋਲੋ ਜੀ। ਲਓ ਜੀ, ਨੌ ਦਸ ਕਿਲੋ ਇਸ ਟਾਈਮ ਬੋਲਾ ਹੀ ਆ।
ਹਾਂਜੀ ਹਾਂਜੀ ਹਾਂਜੀ।
ਇਹ ਵੀ ਕਰੋ ਚੈੱਕ ਤੇ ਵੇਖੋ ਫਿਰ ਸਿੰਗੀ ਸੁੰਗੀ ਇਹ ਵੀ ਦਿਖਾ ਲਓ।
ਹਾਂ, ਕੱਦ ਚਲੋ ਮੀਡੀਅਮ ਹੈ, ਉਹਦਾ ਹੈ ਸਾਫ ਜਿੰਨੀ ਹੈਗੀ।
ਹਾਂ,
ਇਹ ਸਾਫ ਹੋਣੀ।
ਹਾਂਜੀ,
ਚੋਣ ਚੰਗੀ ਹੈ।
ਕਿੰਨਾ ਕਰੂ ਦੁੱਧ ਜੀ ਫਿਰ ਇਹ?
ਦੁੱਧ ਭਾਜੀ ਚਲੋ ਜ਼ਿਆਦਾ ਨਹੀਂ, ਦਸ ਗਿਆਰਾਂ ਕਿਲੋ ਨੂੰ ਕੀ ਕਹਿੰਦਾ ਮੈਂ ਇਹਨੂੰ, ਨੌ ਕਿਲੋ ਦਾ ਹੁਣ ਸਟਾਰਟਿੰਗ ਹੀ ਹੈਗਾ।
ਹਾਂਜੀ, ਆਹੋ ਬਿਲਕੁਲ।
ਹਾਂਜੀ, ਇਹ ਆ ਗਈ। ਹਾਂ, ਮੈਂ ਤਾਂ ਦੁੱਧ ਵਾਲੀ ਆ, ਹਲੇ ਕੱਲ ਹੀ ਸੂਈ, ਜੇਰ ਜੇਰ ਪਾਈ ਹੈ, ਵੀਡੀਓ ਆਪਣੇ ਕੋਲ ਆ ਜੇਰ ਦੀ ਵੀ।
ਹਾਂ ਚਲੋ,
ਹਾਂਜੀ, ਆਪਣੇ ਘਰੇ ਸੂਈ ਆ ਜੀ।
ਕੱਟਾ ਨਾ ਕੱਟ ਕੱਟਾ ਹੀ ਆ। ਹਾਂਜੀ ਠੀਕ ਆ,
ਹਾਂਜੀ, ਕੱਟੀ ਮਗਰ।
ਕੱਟੀ ਮਗਰ ਨਾਲ ਇਹਦੀ ਹੋਣੀ।
ਹਾਂਜੀ ਸੰਦੀਪ ਭਾਈ, ਉਹਦਾ ਇਹ ਹੈ ਕਿ ਹੈ ਚਵਾਈ ਬੜੀ ਇੱਕ ਨੰਬਰ ਮੈਂ ਦੀ।
ਆ ਜਾਓ ਆ ਜਾਓ। ਹਾਂਜੀ ਹਾਂਜੀ, ਨਹੀਂ ਠੀਕ ਆ ਜੀ।
ਹਾਂਜੀ, ਚਲੋ ਭਾਅ ਵੀ ਚੰਗਾ ਜੀ। ਹਾਂਜੀ, ਭਾਅ ਪੜਤਾ ਵਿਕਦਾ ਜੀ।
ਹਾਂਜੀ ਬੋਲੋ।
ਸੰਦੀਪ ਭਾਈ ਚਲੋ ਮੁੱਲ ਤੇ ਇਹਦਾ ਪਚਾਨਵੇਂ ਆ, ਇਹ ਆਪਾਂ ਨੱਬੇ ਦੀ ਹਾਂ ਨਾ ਦੇ ਦਾਂਗੇ।
ਹਾਂਜੀ, ਨੱਬੇ ਦੀ
ਹਾਂ, ਇਹ ਆ ਵੀ ਮੁੱਲ ਜ਼ਿਆਦਾ ਨਹੀਂ ਚਲੋ ਕਰਨਾ।
ਕਰ ਦੋ ਮਾਨ, ਠੰਡ ਹੁਣ ਬਹੁਤ।
ਹਾਂ ਹਾਂਜੀ, ਤੁਹਾਡੀ ਪੁੱਛੋ ਫਾਰ ਸਾਹਿਬ ਹੁਣ ਜੇ ਕਹਿੰਦੇ ਯਾਰ।
ਚਲੋ ਹਜ਼ਾਰ ਹਜ਼ਾਰ ਕਰ ਦਾਂਗੇ, ਕੋਈ
ਹਾਂਜੀ,
ਚੱਲ ਚਾਰ ਕਰ
ਕੋਈ ਘਾਟਾ ਨਹੀਂ, ਕੋਈ ਗੱਲ
ਚਲੋ ਯਾਰ ਛੱਡ ਦਾਂਗੇ ਚੋਂ।
ਚਲੋ ਠੀਕ ਹੈ, ਚਲੋ ਠੀਕ ਹੈ।
ਮੈਂ ਗਿੱਲੀ ਬਿਲਕੁਲ ਕੱਲ ਦੀ ਸੂਈ। ਹਾਂ, ਤਾਜੀ ਜੇਰ ਪਈ ਆਪਣੇ ਕੋਲ ਵੀਡੀਓ।
ਤੇ ਆਹ ਗੱਬਰ,
ਆ ਨਹੀਂ ਸੂਈ ਆ ਭਾਜੀ।
ਇਹ ਸੂਈ ਵੈੜ ਆ ਗਈ ਜੀ,
ਆ ਵੇ ਆ ਵੇਖੋ ਨਾ ਗਿੱਲਾ ਨਾੜੂ, ਇਹ ਅੱਜ ਹੀ ਆਪਾਂ ਕੋਈ ਘਰ ਵਾਲੀ ਨੇ ਸਾਰੀ ਭਾਜੀ ਬੋਲੀ ਚੋਣੀ ਆ।
ਅੱਛਾ ਸੂਈ ਆ।
ਆਹ ਦੇਖ ਲਓ, ਇਹ
ਆ ਗਿੱਲਾ ਨਾੜੂ ਆ
ਉਹ ਅੱਛਾ ਵੀ ਗਰਲੈਂਡ ਦਾ ਆ ਗਿਆ ਨਾ।
ਆ ਗਈ। ਹਾਂਜੀ, ਅੱਜ ਹਾਂਜੀ ਹਾਂਜੀ ਗਰਲੈਂਡੋ ਦਾ ਆ ਗਿਆ ਜੀ।
ਗਰਲੈਂਡੋ ਦਾ।
ਤੇ
ਕਿੰਨਾ ਬੋਲਾ ਜੀ?
ਹੁਣ ਇਹ ਕੋ ਬੋਲਾ ਵੀ ਜੀ, ਉਹ ਤਾਂ ਸਾਫ ਸੂਫ ਸਾਰੀ ਘਰਾਂ ਚੋਰੇ ਬੋਲੇ ਬੂਲੇ, ਉਹ ਤਾਂ
ਹੈ ਠੰਡੀ
ਅੱਛਾ
ਹੁਣ ਤੇਰਾਂ ਕਿਲੋ ਬੋਲੀ ਹੋ ਗਈ ਆ।
ਤੇ ਉਹਦਾ ਤੇਰਾ ਇੰਨਾ ਕੁ ਹੈਗਾ ਜੀ, ਜਿਹੜੀ ਗੱਲ ਜਿੰਨਾ ਚਵਾਈ ਵਾਲਾ ਹੈਗਾ ਭਾਜੀ।
ਕਿੰਨਾ?
ਲੈ ਚਵਾਈ ਵਾਲਾ।
ਹਾਂ, ਇਹ ਵੀ ਇਹ ਇਹ ਵੀ ਖੋਲੋ।
ਹਾਂ, ਇਹ ਸਾਫ ਆ। ਹਾਂ, ਲਓ ਲਓ ਸੰਦੀਪ ਭਾਜੀ। ਹਾਂ, ਉਹਦਾ ਬਈ ਚੋਣ ਚਾਣ ਇੱਕ ਨੰਬਰ ਉਹਦਾ, ਜੇਰ ਜੇਰ ਸੁੱਟਦੀ ਮਕਾਨ ਨੇ ਉਹਦਾ ਤੇ ਪੱਲੇ ਹੀ ਗੱਭਣੀ ਘਰ ਸੂਪੀ ਉਹਨਾਂ ਨੇ, ਫਿਰ ਅੱਜ ਮੰਗਾ ਲਈ ਅਸੀਂ।
ਲਓ ਜੀ, ਕਰੋ ਚੈੱਕ ਇਹ ਵੀ। ਹਾਂਜੀ ਹਾਂ, ਹੂੰ ਹੂੰ
ਹਾਂਜੀ, ਉਹਦਾ ਇਹ ਚੋਣ ਇੱਕ ਨੰਬਰ,
ਲਓ ਜੀ, ਵੇਖੋ ਕਰਾ।
ਸਫਾਈ ਸੁਈ ਬੜੀ ਭਾਜੀ।
ਨਹੀਂ, ਠੀਕ ਆ।
ਫੈਨ ਵੀ ਛੇ ਜ਼ੀਰੋ ਵਾਲੀ ਜੀ।
ਉਹਦਾ ਗੂੜਾ ਲਾਲ ਰੰਗ ਜੋ
ਮਈਆਂ ਵਰਗੀ ਆ, ਮਈਆਂ ਵਰਗੀ।
ਹਾਂਜੀ
ਭਾਜੀ, ਜਰਸੀ ਪੰਜਾਬ ਵਾਲੀ ਭਾਜੀ,
ਹਾਂ, ਜਰਸੀ
ਹਾਂਜੀ, ਕੱਦ ਕੁੱਦ
ਜਰਸੀ
ਪੰਜਾਬ ਵਾਲੇ।
ਵੱਡਾ।
ਪੰਜਾਬ ਵਾਲੀ ਫੁੱਲ ਸਾਈਜ਼ ਭਾਜੀ, ਤੇ ਕੱਦ ਫੁੱਲ ਸਾਈਜ਼
ਹਾਂਜੀ, ਕੱਦ ਨਹੀਂ ਛੋਟਾ ਜੀ। ਹਾਂ, ਇਹ ਹੈ ਕਿ ਕੱਦ ਫੁੱਲ ਵੱਡਾ ਜੀ।
ਆ ਜਾਓ, ਆ ਜਾਓ, ਆ ਜਾਓ।
ਆ ਵਿਖਾ ਦੇ, ਫੁੱਲ ਸਾਈਜ਼ ਹੈ ਭਾਜੀ,
ਹਾਂਜੀ,
ਠੀਕ ਆ।
ਰੰਗ ਲਾਲ ਗੂੜਾ ਬਦਾਮੀ ਰੰਗ ਆ ਗਿਆ ਜੀ, ਫੁੱਲ ਸਾਈਜ਼ ਆ।
ਬੂਥੀ ਬਾਥੀ ਚੰਗੀ ਆ। ਦੂਜਾ ਦੂਜਾ ਸੂਆ ਜੀ। ਹਾਂਜੀ, ਬਹੁਤ ਚੰਗੀ
ਦੁੱਧ ਵੱਛੀ ਜ਼ਿਆਦਾ ਨਹੀਂ ਵੀ, ਅਠਾਰਾਂ ਸਤਾਰਾਂ ਕਿਲੋ ਮਾਰਾ ਮੰਨ ਲਓ।
ਨਾ। ਬਾਜੂ ਬਾਜੂ ਬੱਚੀ ਸੇਵਾ
ਇਹਦਾ ਮੁੱਲ ਫਿਰ
ਇਹਦਾ ਮੁੱਲ ਜਾਇਜ਼ ਹੀ ਕਰਨਾ ਭਾਜੀ।
ਕਿੰਨਾ?
ਦੱਸ ਦਿਓ ਵੀਰ ਜੀ।
ਮੁੱਲ ਤਾਂ ਸੰਦੀਪ ਭਾਜੀ ਪੈਂਹਠ ਦੀ ਦੇ ਦਈਏ।
ਨਹੀਂ, ਸੱਠ ਹਜ਼ਾਰ ਦੀ ਭਾਜੀ, ਪਤਾ ਕੀ,
ਹਾਂ ਨਹੀਂ,
ਚੱਲ ਚਲੋ ਚਲੋ ਹਜ਼ਾਰ ਛੋੜ ਕਰ ਦਾਂਗੇ,
ਹਾਂ ਨਹੀਂ, ਬਸ ਛੋਟ ਪੰਜ ਸੌ ਕਰ ਦਾਂਗੇ ਮੇਰੀ ਗੱਲ।
ਚਲੋ
ਹਾਂਜੀ, ਤੇ ਹਜ਼ਾਰ ਹੀ ਕਰ ਦਾਂਗੇ, ਭਰਾ ਨੇ ਕਹਿਤਾ।
ਹਜ਼ਾਰ ਕਰ ਦਾਂਗੇ, ਹਜ਼ਾਰ ਕਰ
ਠੀਕ ਆ, ਬਿਲਕੁਲ
ਹਾਂਜੀ
ਦੇ ਦੇਣੀ ਆ
ਬਿਲਕੁਲ
ਹਾਂਜੀ,
ਹਾਂਜੀ, ਹਜ਼ਾਰ ਕਰ ਦਾਂਗੇ।
ਠੀਕ ਆ।
ਮਾਲ ਵੇਚਣਾ ਤੇ
ਬਸ ਬਸ।
ਆਪਣਾ ਚਲੋ ਮਾਲ ਇੱਕ ਉਹ ਬੱਚਾ ਰਹਿ ਗਿਆ ਜੀ ਇੱਕ ਛੋਟਾ ਜਿਹਾ
ਚਲੋ, ਉਹ ਕੱਟਾ
ਹਾਂਜੀ,
ਇਕੱਠਾ ਲਿਆਂਦਾ, ਦੋਂਦਾ ਕੱਟਾ ਲਿਆਂਦਾ ਭਾਈ ਨੀਲੀ ਦਾ।
ਉਹ ਕਿੰਨੇ ਟਾਈਮ ਦਾ ਹੋ ਗਿਆ?
ਦੋਂਦਾ ਭਾਜੀ ਨਹੀਂ
ਅੱਛਾ, ਦੋ ਦੋ ਦੰਦ ਦਾ।
ਹਾਂਜੀ, ਬਹੁਤ ਜ਼ਿਆਦਾ ਚੰਗਾ ਜੀ।
ਕੋਈ ਕਮੀ ਨਹੀਂ, ਜੋ
ਤੇ ਇਹ ਆ ਗਈ,
ਠੀਕ ਆ।
ਖਾਲੀ ਕਰੇ ਕੋਈ ਆਣ ਕੇ ਵੇਖ।
ਇਹ ਵੀ ਆਪਾਂ ਇੱਕ ਸ਼ੌਂਕ ਨਾਲ ਲਿਆ ਜੋ ਬੱਚਾ।
ਅੱਛਾ, ਠੀਕ ਆ।
ਇਹ ਆ ਕਿ ਸ਼ੌਂਕ ਨੀਲੀ ਦਾ, ਚਲੋ ਭੈਣ ਭਰਾ ਮੰਗਦੇ ਰਹਿੰਦੇ, ਵੀਡੀਓ ਤੇ ਪੁੱਛਦੇ ਰਹਿੰਦੇ ਆ।
ਹਾਂਜੀ ਹਾਂਜੀ।
ਜਿਹੜੇ ਹੁਣ
ਹਾਂ,
ਤੋਰਦੇ ਤੋਰਦੇ ਨੂੰ ਤੋਰਦੇ।
ਭੈਣ ਭਰਾ ਜੁੜੇ ਆ, ਫੋਨ ਫਾਨ ਕਰਦੇ ਰਹਿੰਦੇ ਆ।
ਤੋਰੋ ਮਾੜਾ ਜਿਹਾ।
ਤੇ ਬੱਚਾ ਬਹੁਤ ਚੰਗਾ ਜੀ, ਦੋਂਦਾ ਜੋ, ਦੰਦ ਪੁੱਟ ਕੇ ਵਿਖਾ ਦਿੰਦੇ ਆ ਜੀ।
ਅੱਛਾ, ਦੋ ਰੇੜੇ ਨੂੰ ਲੱਗੇਗਾ ਨਹੀਂ ਰੇੜੇ?
ਹਾਂਜੀ, ਨਹੀਂ ਰੇੜੇ ਨਹੀਂ ਜੋ ਲੱਗਾ ਜੀ, ਐਵੇਂ ਗਲਤ ਗੱਲ ਕਰੀਏ
ਅੱਛਾ, ਰੇੜੇ ਨਹੀਂ ਲੱਗਾ ਹਜੇ।
ਨਹੀਂ, ਮੈਂ ਦਾ
ਬੱਚੇ ਨੂੰ।
ਠੀਕ ਆ,
ਵੱਡੀ ਦਾ
ਹਾਂਜੀ
ਉਹ ਤਾਂ ਪੂਰੇ ਨਿਸ਼ਾਨ।
ਦੁੱਧ ਪੰਦਰਾਂ ਸੋਲਾਂ ਕਿਲੋ
ਹਾਂਜੀ, ਮਾਰ ਕੇ ਸਾਰੇ ਆ ਗਏ ਜੀ।
ਠੀਕ ਆ।
ਦੁੱਧ ਛੱਡਿਆ ਬਹੁਤ ਬੱਚੇ ਨੇ
ਲਓ ਜੀ, ਇਹ ਵੀ ਕਰੋ ਚੈੱਕ।
ਭਾਈ। ਆਹ ਵੇਖੋ ਮਾਰਕਾ ਵਿਖਾ ਦੋ ਸਾਰੇ ਦਾ, ਵੇਖੋ ਦੰਦ ਹੀ ਵਿਖਾ ਦਿੰਦੇ ਆਹ ਦੋਂਦਾ ਜੀ।
ਹਾਂਜੀ, ਹਾਂ, ਨਹੀਂ ਠੀਕ ਆ।
ਇਹ ਕੋਈ ਗਲਤ ਗੱਲ ਨਹੀਂ, ਬੇਸ਼ੱਕ ਕੋਈ ਭੈਣ ਭਰਾ ਕੇ ਤਸੱਲੀ ਕਰੇ।
ਆ ਜਾਓ, ਆ ਜਾਓ।
ਉਹਦਾ ਬੱਚਾ ਹੈ ਗਾੜੀ ਵੀ ਗਾਂ ਰੁਪਈਆਂ ਦਾ।
ਇਹਦਾ ਮੁੱਲ ਜੀ ਫਿਰ
ਮੁੱਲ ਸ਼ਾਹ ਜੀ ਇਹ ਬਹੱਤਰ ਹਜ਼ਾਰ ਦਾ ਮੈਂ ਨਾ ਦੇ ਦਈਏ, ਬੱਚਾ ਜ਼ਿਆਦਾ ਚੰਗਾ ਜੋ।
ਭਾਜੀ। ਹਾਂ ਨਾ ਕਰਨੀ, ਸਤਾਹਠ ਹਜ਼ਾਰ ਦਾ ਦੇਣਾ।
ਸਤਾਰਿਆ ਦੇਣਾ ਹੀ ਆ।
ਹਾਂ
ਚਲੋ ਸਤਾਹਠ
ਚਲੋ ਠੀਕ ਆ,
ਹਾਂ ਨਹੀਂ,
ਹਜ਼ਾਰ ਦੇ ਬਾਈ ਛੋੜ ਹੀ ਪਰ ਪੰਜ ਸੌ ਹੋਣੀ ਜੋ, ਜੇ ਫਾਰ ਸਾਹਿਬ ਨੇ ਕਹਿਤਾ ਕਿ ਠੀਕ ਨਹੀਂ, ਕੋਈ ਕਸਾਈ ਚ ਨਾ ਪਵੇ ਜ਼ਿਆਦਾ।
ਬਸ ਛੋ ਛੋੜ ਹੀ ਹੋਣੀ। ਚਲੋ ਬਸ ਠੀਕ ਆ।
ਮਾਲ ਦਾ ਆਪਾਂ ਮੁੱਲ ਭਾਈ ਉਹਨਾਂ ਕੀ ਪਾਇਆ ਵਾ।
ਭਾਈ ਨਾ ਪਵੇ
ਬਿਲਕੁਲ ਬਿਲਕੁਲ। ਤੇ ਦੇਖੋ ਜੀ, ਆਹੀ ਪਸ਼ੂ ਸੇਲ ਆ।
ਹਾਂਜੀ, ਲੈਣ ਦੇਣ ਵਾਲਾ ਪਾਇਆ।
ਬਾਕੀ ਮੇਰਾ ਵੀ ਇੱਥੇ ਆਓ ਔਰ ਇੱਕ ਇੱਕ ਟਾਈਮ ਦੋ ਟਾਈਮ ਚੁਆਈ ਕਰੋ ਤੇ ਪਾਸ ਕਰੋ।
ਹਾਂਜੀ, ਪਿੰਡ ਡੇਅਰੀ ਵਾਲਾ ਆਪਣਾ ਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਹਾਂਜੀ, ਆ ਜਾਓ, ਫੋਟੋ ਖਿਚਾਓ ਮੜਾ
ਹਾਂਜੀ, ਵੇਖ ਲਓ ਜੀ ਮਹਾਰਾਜ, ਇਹ ਆ ਗਈ ਆਪਣਾ ਬਿਆਸ ਤੋਂ ਕੋਈ ਦਸ ਕਿਲੋਮੀਟਰ ਆ ਪਿੰਡ ਆਪਣਾ।
ਖਿੱਚੋ। ਹਾਂਜੀ,
ਹਾਂਜੀ, ਮੈਂ ਬੜੀ ਹੈ ਜੀ।
ਚਲੋ
ਹਾਂਜੀ
ਬਸ ਠੀਕ ਹੈ ਜੀ ਫਿਰ, ਸਤਿ ਸ਼੍ਰੀ ਅਕਾਲ।
ਹਾਂਜੀ, ਪਿੰਡ ਡੇਅਰੀ ਵਾਲਾ। ਸਤਿ ਸ਼੍ਰੀ ਅਕਾਲ ਜੀ।